السلام علیکم دوستو، کیویں ہو سارے؟ میں تہاڈا اپنا Mushtaq Sial, ਮੇਰੇ ਯੂਟਿਊਬ ਚੈਨਲ Mushtaq Sial ਤੋਂ। ਤੇ ਪਿੰਡ آپاں ਆ ਗਏ آں۔ ਸਰਦੀ ਜਿਵੇਂ ਕਿ ਤੁਸੀਂ ਵੇਖ ਸਕਦੇ ਨੇ, ਚਾਦਰ ਲਈ ਹੋਈ ਮੈਂ, ਇਹ ਬੱਚਿਆਂ ਨੇ ਵੀ। ਹਾਂ ਮਜ਼ਹਰ, ਜੈਕਟ ਪਾਈ?
ਹਾਂ ਜੀ ਚਾਚਾ।
ਠੀਕ ਹੋ ਗਿਆ। ਤੇ ਇਹ ਵੇਖ ਲਓ ਸ਼ਾਨੀ, ਇਹਨੂੰ ਠੰਡ ਨਹੀਂ ਲੱਗਦੀ। ਹਾਂ ਸ਼ਾਨੀ, ਤੈਨੂੰ ਠੰਡ ਕਿਉਂ ਨਹੀਂ ਲੱਗਦੀ? ਇਹ ਕਹਿੰਦੇ ਨੇ ਕਿ ਸਾਨੂੰ ਠੰਡ ਨਹੀਂ ਲੱਗਦੀ। ਇਹ ਦੋਨੋਂ ਜੀ ਭਤੀਜੇ ਨੇ ਮੇਰੇ, ਇੱਕ ਦਾ ਨਾਮ ਉਮੈਰ ਹੈ ਤੇ ਦੂਸਰਾ ਹੈ ਸ਼ਾਨੀ। ਸ਼ਾਨੀ, ਪਾਲਾ ਆ ਗਿਆ, ਕੀ ਆ ਗਿਆ? ਸ਼ਾਨੀ ਥੋੜ੍ਹੀ ਦੇਰ ਪਹਿਲੇ ਕਹਿ ਰਿਹਾ ਸੀ ਪਾਲਾ ਆ ਗਿਆ। ਪਾਲਾ ਸਰਦੀ ਨੂੰ ਆਖਦੇ ਨੇ। ਮੁਖ਼ਤਲਿਫ਼ ਪੰਜਾਬੀ ਦੇ ਲਹਿਜੇ ਔਰ ਜ਼ਬਾਨਾਂ ਵਿੱਚ, ਮੁਖ਼ਤਲਿਫ਼ ਇਲਾਕਿਆਂ ਵਿੱਚ ਕੋਈ ਠੰਡ ਕਹਿੰਦਾ ਹੈ ਤੇ ਕੋਈ ਪਾਲਾ ਕਹਿੰਦਾ ਹੈ। ਹਾਂ ਸ਼ਾਨੀ, ਕੀ ਆ ਗਿਆ?
ਪਾਲਾ।
ਪਾਲਾ ਆ ਗਿਆ। ਤੇ ਉਮੈਰ, ਤੂੰ ਤੇ ਟੋਪੀ ਕੀਤੀ, ਸ਼ਾਨੀ ਨੂੰ ਨਹੀਂ ਮਸ਼ਵਰਾ ਦਿੱਤਾ ਈ ਟੋਪੀ ਕੀਤੀ ਕਰੇ? ਹਾਂ? ਆਖ ਹੈ। ਤੇ ਜੈਕਟ ਕਿੱਥੇ ਸ਼ਾਨੀ ਤੇਰੀ? ਜੈਕਟ ਨਹੀਂ ਪਾਈ? ਤੇ ਉਹ ਮੇਮਣਾ ਆ ਗਈ ਤੇਰਾ, ਪਕੜ ਲਿਆ ਸ਼ਾਨੀ ਉਹਨੂੰ, ਮੇਮਣੇ ਨੂੰ ਪਕੜ ਲਿਆ। ਸ਼ਾਨੀ ਪਕੜ ਲਿਆ, ਪਕੜ ਲਿਆ। ਮੇਮਣੇ ਨੂੰ ਪਕੜ ਲਿਆ ਭਾਈ, ਸ਼ਾਨੀ ਨੇ ਮੇਮਣੇ ਨੂੰ ਪਕੜ ਲਿਆ ਔਰ ਆਵਦੀ ਨਾਲ ਹੀ ਬਾਲ ਵੀ, ਗੇਂਦ ਵੀ ਉਹਨੇ ਉਠਾ ਲਈ ਹੈ। ਸ਼ਾਨੀ ਠੰਡੇ ਪੱਠੇ ਖਾ ਰਹੀ ਹੈ ਤੇ ਬਿਮਾਰ ਨਾ ਹੋ ਜਾਵੇ। ਲੈ ਚਲੋ ਘਰ ਇਹਨੂੰ ਇੱਥੇ। ਹਾਂ ਬਈ, ਸ਼ਾਨੀ ਜ਼ੋਰ ਲਾ ਰਿਹਾ ਹੁਣ। ਸ਼ਾਨੀ ਜ਼ੋਰ ਲਾ, ਜ਼ੋਰ ਲਾਓ, ਜ਼ੋਰ ਲਾਓ, ਜ਼ੋਰ ਲਾਓ। ਸ਼ਾਨੀ ਜ਼ੋਰ ਲਾ ਕੇ ਖਿੱਚ ਕੇ ਲੈ ਕੇ ਗਿਆ। ਚੱਲ ਉਮੈਰ, ਇਹਨੂੰ ਛਕਾ ਯਾਰ। ਦੇਖੋ ਬੱਚੇ। ਤੇ ਆਪਾਂ ਨਾਲ ਹੁਣ ਤੁਹਾਨੂੰ ਸਰ੍ਹੋਂ ਦੇ ਵਖਾਨੇ ਆਂ ਆਪਣਾ ਜਿਹੜਾ ਸਾਗ ਕਿ ਉਹਦੀ ਕੀ ਸੂਰਤ ਹਾਲ ਹੈ। ਲਓ ਜੀ, ਮੌਸਮ ਬੜਾ ਠੰਡਾ ਹੋ ਗਿਆ ਹੈ, ਠੰਡ ਆ ਗਈ ਹੈ। ਚਲੋ, ਆਖਰਕਾਰ ਇਤਨੀ ਸ਼ਦੀਦ ਗਰਮੀ ਤੋਂ ਬਾਅਦ ਚਲੋ ਕੋਈ ਠੰਡਕ ਆਈ, ਕੋਈ ਠੰਡ ਪਈ। ਤੇ ਹਾਏ ਹਾਏ, ਕਿਆ ਠੰਡੀ ਹਵਾ ਚੱਲ ਰਹੀ ਹੈ, ਠੰਡ ਵੀ ਮਹਿਸੂਸ ਹੋ ਰਹੀ ਹੈ ਔਰ ਅੱਛਾ ਵੀ ਲੱਗ ਰਿਹਾ ਹੈ। ਤੇ ਇਹ ਜੀ ਆਪਣੇ ਸਾਗ ਦੇ ਪੱਤੇ ਨੇ ਸਰ੍ਹੋਂ ਦੇ, ਤੇ ਇਹਨਾਂ ਤੇ ਵੀ ਹੈ। ਇਹ ਵੇਖੋ, ਹਾਏ ਹਾਏ, ਖੂਬਸੂਰਤ। ਸ਼ਾਨੀ, ਬੱਕਰੀ ਲੈ ਕੇ ਆ ਗਏ ਆਪਣੀ? ਅੱਛਾ, ਬੱਕਰੀ ਲੈ ਕੇ ਹੁਣ ਕਿੱਧਰ ਚੱਲਣਾ ਹੈ? ਕਿੱਧਰ ਬੱਕਰੀ ਲੈ ਕੇ ਚੱਲਣਾ ਹੈ? ਘਰ ਬੱਕਰੀ ਲੈ ਕੇ ਚੱਲਣਾ ਹੈ?